ਜਿਹੜੀ ਭਰਤੀ ਮੁਹਿੰਮ ਚਲਾਈ ਵੀ ਆ, ਪੰਜ ਮੈਂਬਰੀ ਕਮੇਟੀ, ਮੁਖੀ ਚਲੋ ਉਹਨਾਂ ਦੇ ਮਨਪ੍ਰੀਤ ਸਿੰਘ ਇਆਲੀ ਨੇ, ਉਹਨਾਂ ਨੂੰ ਸਵਾਲ ਪੁੱਛੇ ਸੀ ਸਰਪ੍ਰਸਤ ਇਸ ਕਮੇਟੀ ਦੇ ਗਿਆਨੀ ਹਰਪ੍ਰੀਤ ਸਿੰਘ ਨੇ, ਪਰ ਉਹ ਸਵਾਲਾਂ ਦੇ ਜਵਾਬ ਸਾਨੂੰ ਦਿੱਤੇ ਨਹੀਂ ਗਏ। ਦਿੱਤੇ ਕਿਤੇ ਮਾੜਾ ਮੋਟਾ ਇੱਕ ਦੋ ਬੰਦੇ ਤੋਂ ਐਵੇਂ ਗੂਗਲਾਂ ਤੋਂ ਮਿੱਟੀ ਝਾੜੀ, ਸਪਸ਼ਟ ਜਵਾਬ ਨਹੀਂ ਆਏ ਜੋ ਅਸੀਂ ਭਾਲਦੇ ਸੀ। ਸਵਾਲ ਇਹ ਸੀ, ਗਿਆਨੀ ਹਰਪ੍ਰੀਤ ਸਿੰਘ ਹਾਲਾਂਕਿ ਥੋੜ੍ਹਾ ਜਿਹਾ ਉਹਦਾ ਜਵਾਬ ਦੇ ਕੇ ਵੀ ਗਏ ਕਿ ਕਮੇਟੀਆਂ ਦੇ ਵਿੱਚ, ਸ੍ਰੀ ਅਕਾਲ ਤਖਤ ਸਾਹਿਬ ਤੋਂ ਸਥਾਪਿਤ ਕਮੇਟੀਆਂ ਦੇ ਵਿੱਚ ਪਤਿਤ ਨੂੰ ਇੱਕ ਕਮੇਟੀ 'ਚ ਪਾਇਆ ਜਾ ਸਕਦਾ, ਪਰ ਵੈਸੇ ਕਮੇਟੀਆਂ ਦੇ ਵਿੱਚ ਜਿੰਨਾ ਕੁ ਅਸੀਂ ਸਿਆਣੇ ਸਤਿਕਾਰਯੋਗ ਸ਼ਖਸੀਅਤਾਂ ਤੋਂ ਪੁੱਛਿਆ, ਉਹ ਕਹਿੰਦੇ ਵੀ ਕਮੇਟੀਆਂ 'ਚ ਪਾਉਂਦੇ ਨੇ, ਪਰ ਕਦੇ ਫਸੀਲ ਤੋਂ ਖੜ੍ਹ ਕੇ ਪਤਿਤ ਸਿੱਖ ਨੂੰ ਨਾ ਹੀ ਸਜ਼ਾ ਸੁਣਾਈ ਗਈ ਹੈ ਤੇ ਨਾ ਹੀ ਕੋਈ ਕਿਸੇ ਚੀਜ਼ ਦਾ ਕੋਈ ਮਤਲਬ ਕਮੇਟੀ 'ਚ ਪਾਇਆ ਗਿਆ। ਫਸੀਲ ਤੋਂ ਖੜ੍ਹ ਕੇ ਕਦੇ ਫੈਸਲਾ ਨਹੀਂ ਇਦਾਂ ਦਾ ਹੋਇਆ। ਦੂਜੀ ਗੱਲ ਕਿ ਜਿਹੜੀ ਗੱਲ ਦਾ ਅਸੀਂ ਰੌਲਾ ਪਾਉਂਦੇ ਸੀ ਕਿ ਭਾਈ ਤੁਸੀਂ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲ ਕੇ ਆਏ ਨੇ, ਉਹਨਾਂ ਬਾਰੇ ਕਲੀਅਰਟੀ ਤਾਂ ਕਰੋ ਨਾ, ਤੁਸੀਂ ਉਹਦਾ ਕੋਈ ਜਵਾਬ ਹੀ ਨਹੀਂ ਦਿੱਤਾ। ਜਵਾਬ ਅਸੀਂ ਸਾਫ਼ ਤੇ ਸਪਸ਼ਟ ਮੰਗਿਆ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲਿਆ ਗਿਆ, ਬਾਅਦ ਚੋਂ ਅਸੀਂ Video ਜਨਤਕ ਕਰੀ, ਉਸ ਤੋਂ ਬਾਅਦ ਕੋਈ ਕਾਰਵਾਈ ਹੋਈ ਨਹੀਂ। ਫਿਰ ਉਹ ਬੰਦਿਆਂ ਨੂੰ ਤੁਸੀਂ ਸਟੇਜਾਂ ਤੇ ਬਿਠਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਹੁਣ ਨਵੀਂ ਗੱਲ ਆ ਗਈ, ਹੁਣ ਕਹਿੰਦੇ ਜਿਹੜੀ ਅਸੀਂ ਅਕਾਲ ਤਖਤ ਸਾਹਿਬ ਦਾ ਨਾਂ ਲੈ ਕੇ ਭਰਤੀ ਕਰ ਰਹੇ ਹਾਂ, ਉਹ ਭਰਤੀ ਕਹਿੰਦੇ ਅਕਾਲ ਤਖਤ ਸਾਹਿਬ ਦੇਣੀ ਓ ਨਹੀਂ। ਮੇਰੀ ਪੂਰੀ ਵਰਲਡ 'ਚ ਵੱਸਦੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਆਪਾਂ ਹੁਣ ਇਸ ਗੱਲ ਦਾ ਫੈਸਲਾ ਤਾਂ ਕਰੀਏ ਨਾ, ਦੇਖੀਏ ਤਾਂ ਸਹੀ ਨਾ ਕਿ ਇਹ ਹੋ ਕੀ ਰਿਹਾ, ਕਿ ਇੱਕ ਗਰੁੱਪ ਅਕਾਲ ਤਖਤ ਸਾਹਿਬ ਦਾ ਨਾਂ ਵਰਤ ਕੇ ਭਰਤੀ ਕਰ ਰਿਹਾ। ਜੇ ਉਹ ਸ੍ਰੀ ਅਕਾਲ ਤਖਤ ਸਾਹਿਬ ਭਰਤੀ ਕਹਿੰਦੇ ਅਸੀਂ ਦੇਣੀ ਨਹੀਂ, ਫਿਰ ਹੋਰ ਕਿੱਥੇ ਦੇਣਗੇ? ਇਹ ਵੀ ਸਵਾਲ ਹੈ ਕਿ ਲੈ ਕੇ ਕਿਹਦੇ ਕੋਲ ਜਾਣਗੇ ਫਿਰ? ਇਹਦਾ ਮਤਲਬ ਕਿਹਦੇ ਇਸ਼ਾਰੇ ਤੇ ਜਾਂ ਕਿਸ ਹਿਸਾਬ ਨਾਲ ਭਰਤੀ ਕਰ ਰਹੇ ਨੇ ਉਹ, ਹੁਣ ਉਹਦਾ ਵੀ ਕੋਈ ਸਪਸ਼ਟ ਜਵਾਬ ਨਹੀਂ। ਇਹਦਾ ਜਵਾਬ ਇੱਕੋ ਹੈ ਵੀ ਕੋਰਾ ਝੂਠ ਹੈ। ਕਹਿੰਦੇ ਜੀ 27 ਲੱਖ ਭਰਤੀ ਸਾਡੀ ਹੋਊਗੀ। ਮਤਲਬ ਐਂ ਤਾਂ ਚਾਹੇ ਤੁਸੀਂ 1 ਕਰੋੜ ਦੀਆਂ ਕਾਪੀਆਂ ਛਪਾ ਕੇ ਵੰਡ ਦਿਓ ਸਾਰੇ ਪੰਜਾਬ ਦੇ ਵਿੱਚ, ਗੱਲ ਇਹ ਹੈ ਵੀ ਉਹਦੇ ਚੋਂ ਭਰ ਕੇ ਸਹੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਆਧਾਰ ਕਾਰਡ ਦੇ ਹਿਸਾਬ ਨਾਲ ਆਈਆਂ ਕਿਵੇਂ ਲੈ, ਐਂ ਕਰੋ, ਪੰਜ ਮੈਂਬਰੀ ਕਮੇਟੀ ਖਾਸ ਕਰਕੇ ਇਆਲੀ ਸਾਹਿਬ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਅਰਦਾਸ ਕਰੋ ਕਰੋ ਅਰਦਾਸ ਉੱਥੇ ਗੁਰੂ ਦੇ ਸਾਹਮਣੇ, ਗੁਰੂ ਰਾਮਦਾਸ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਖੜ ਕੇ ਕਿ ਹਾਂ 27 ਲੱਖ ਬੰਦਿਆਂ ਦੇ ਆਧਾਰ ਕਾਰਡ ਲਿਖ ਕੇ ਤੁਹਾਡੇ ਕੋਲ ਭਰਤੀ ਆ ਗਈ। ਐਵੇਂ ਯਾਰ ਝੂਠ ਬੋਲੀ ਜਾਂਦੇ ਹੋ, ਗੁਰੂ ਦਾ ਭੈ ਹੀ ਨਹੀਂ ਹੈ। ਗੁਰੂ ਦਾ ਨਾਮ ਲੈ ਕੇ ਮਤਲਬ ਤੁਸੀਂ ਸਿੱਖ ਸੰਗਤ ਨੂੰ ਗੁੰਮਰਾਹ ਕਰੀ ਜਾਂਦੇ ਹੋ ਤੇ ਭੈ ਤੁਹਾਨੂੰ ਹੈ ਹੀ ਨਹੀਂ ਡੱਕਾ ਵੀ। ਮੈਂ ਤਾਂ ਇਹ ਗੱਲ ਨੂੰ ਹੈਰਾਨ ਆ ਕਿ ਭੈ ਤੇ ਡਰ ਤਾਂ ਨੇੜੇ ਤੇੜੇ ਵੀ ਨਹੀਂ ਹੈ ਤੁਹਾਨੂੰ, ਤੇ ਨਾਂ ਲਈ ਜਾਂਦੇ ਹੋ ਗੁਰੂ ਦਾ। ਸੋ ਇਹ ਪ੍ਰੀ ਪਲਾਨ ਸੀ ਸਾਰਾ ਕੁਝ। ਮੈਂ ਇਹ ਸਪਸ਼ਟ ਮਤਲਬ ਜੋ ਦਿਖ ਰਿਹਾ ਨਾ ਕਿ ਇਹ ਜੋ ਵੀ ਕਮੇਟੀਆਂ ਬਣੀਆਂ, ਜੋ ਵੀ ਸਾਰਾ ਇਹ ਇੱਕ ਪ੍ਰੀ ਪਲਾਨ ਸੀ ਜਿਹੜਾ ਪਲੈਨਿੰਗ ਦੇ ਨਾਲ ਹੋਇਆ। ਦੋ ਬੰਦੇ ਇਹਦੇ ਵਿੱਚੋਂ ਭਰਤੀ ਕਮੇਟੀ ਦੇ ਵਿੱਚੋਂ ਅਸਤੀਫੇ ਦੇ ਕੇ ਗਏ ਸੀ, ਬਹੁਤ ਹੀ ਸਤਿਕਾਰਯੋਗ ਧਾਮੀ ਸਾਹਿਬ ਤੇ ਪ੍ਰੋਫੈਸਰ ਕਿਰਪਾਲ ਸਿੰਘ ਸਤਿਕਾਰਯੋਗ ਬਡੂੰਗਰ ਸਾਹਿਬ। ਉਹਨਾਂ ਬਾਰੇ ਬਾਹਲਾ ਜਾਣਨ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਕਿ ਅਸਤੀਫੇ ਕਿਉਂ ਦੇ ਕੇ ਗਏ, ਤੇ ਅਸਤੀਫੇ ਤਾਂ ਦੇ ਕੇ ਗਏ ਸੀ ਕਿ ਉਹਨਾਂ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ ਕਿ ਕੋਈ ਇੱਕਮਤ ਨਹੀਂ ਹੋ ਰਹੀ। ਇੱਕਮਤ ਕੀ ਸੀ ਕਿ ਇਕੱਠੇ ਕਰਨ ਦੀ, ਜੋੜਨ ਦੀ, ਵੱਖ-ਵੱਖ ਚੁੱਲ੍ਹੇ ਸਮੇਟਣ ਦੀ, ਮਤਲਬ ਆਪਣੇ ਹਿਸਾਬ ਨਾਲ ਇਹ ਬੰਦੇ ਜੋ ਇਹਨਾਂ ਨੂੰ ਸੂਟ ਕਰਦਾ ਸਾਰਾ ਕੁਝ ਠੀਕ ਆ, ਜੋ ਇਹਨਾਂ ਨੂੰ ਸੂਟ ਨਹੀਂ ਕਰਦਾ ਜਦੇ ਕਹਿੰਦੇ ਨੇ ਕਿ ਫਲਾਣੇ ਅਕਾਲੀ ਦਲ ਤੋਂ ਅਕਾਲ ਤਖਤ ਤੋਂ ਭਗੌੜੇ ਹੋ ਗਏ ਜੀ, ਫਲਾਣੇ ਝੂਠ ਨੇ ਜੀ, ਫਲਾਣਾ ਢਿਮਕਾ ਜੀ। ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਉਂਗਲਾਂ ਕਰਨ ਵਾਲੇ ਬੰਦੇ ਤੁਹਾਡੇ ਨਾਲ ਲੱਗ ਕੇ ਚੰਗੇ ਹੋ ਗਏ। ਅੱਜ ਤੁਸੀਂ ਮੈਨੂੰ ਵੀ ਬੜਾ ਕੁਝ ਕਹੋਗੇ, ਹਾਂ ਜੇ ਮੈਂ ਤੁਹਾਡੇ ਨਾਲ ਲੱਗ ਜਾ ਫਿਰ ਬਹੁਤ ਚੰਗਾ। ਜੇ ਅਸੀਂ ਤੁਹਾਨੂੰ ਐਕਸਪੋਜ਼ ਕਰੀਏ, ਤੁਹਾਡਾ ਜਿਹੜਾ ਚਿਹਰਾ ਅਸਲ ਉਹਨੂੰ ਨੰਗਾ ਕਰੀਏ, ਤੁਹਾਡੀ ਮਨਸ਼ਾ ਬਾਰੇ ਉਹਨੂੰ ਸਾਹਮਣੇ ਲਿਆਈਏ, ਫਿਰ ਅਸੀਂ ਮਾੜੇ ਆਂ ਜੀ, ਫਿਰ ਅਸੀਂ ਗੱਦਾਰ ਆਂ ਜੀ, ਫਿਰ ਅਸੀਂ ਚਮਚੇ ਆਂ ਜੀ, ਫਿਰ ਅਸੀਂ ਫਲਾਣੇ ਆਂ ਜੀ, ਫਿਰ ਅਸੀਂ ਢਿਮਕੇ ਆਂ ਜੀ। ਮਾੜਾ ਮੋਟਾ ਗੁਰੂ ਦਾ ਖੌਫ ਖਾਓ। ਆ ਬੀਬੀ ਜਗੀਰ ਕੌਰ ਦੀ ਵੀ ਮੈਂ ਅੱਜ Video ਦੇਖੀ ਜਾਂਦਾ ਸੀ, ਕਹਿੰਦੇ ਨਹੀਂ ਨਹੀਂ ਉਹ ਕਮੇਟੀ ਅਕਾਲ ਤਖਤ ਸਾਹਿਬ ਤਾਂ ਸਾਨੂੰ ਕਹੀ ਨਹੀਂ ਜੀ ਵੀ ਭਰਤੀ ਇੱਥੇ ਜਮ੍ਹਾਂ ਕਰਾਓ, ਵੀ ਹੋਰ ਕਿੱਥੇ ਕਰਾਉਣੀ ਹੈ ਫਿਰ, ਹੋਰ ਮਤਲਬ ਨਾਗਪੁਰ ਲੈ ਕੇ ਜਾਣੀ ਹੈ, ਇਹ ਕਿੱਥੇ ਲੈ ਕੇ ਜਾਣੀ ਹੈ ਆਪਾਂ ਨੇ ਭਰਤੀ? ਮਤਲਬ ਗੁਰੂ ਦਾ ਨਾਂ ਲੈ ਕੇ ਠੱਗੀ ਵੱਜ ਰਹੀ ਆ, ਤੇ ਜਿਹੜੇ ਗੁਰੂ ਦਾ ਨਾਂ ਲੈ ਕੇ ਠੱਗੀ ਮਾਰਦੇ ਨੇ ਫਿਰ ਉਹਨਾਂ ਨੂੰ ਭੁਗਤਣੀਆਂ ਪੈਣੀਆਂ ਨੇ। ਜਿਹੜੇ ਬੰਦੇ ਤੁਹਾਡੀ ਸਟੇਜਾਂ ਤੇ ਚੜ੍ਹੇ ਫਿਰਦੇ ਨੇ ਉਹ ਗੁਰੂ ਦਾ ਤਾਂ ਭੈ ਡੱਕਾ ਨਹੀਂ, ਨਾ ਅਕਾਲ ਤਖਤ ਸਾਹਿਬ ਦਾ ਭੈ ਆ, ਨਾ ਮਾਨ ਮਰਿਆਦਾ। ਆਪਣੇ ਹਿਸਾਬ ਨਾਲ ਹੀ ਤੁਸੀਂ ਹਰੇਕ ਗੱਲ ਨੂੰ ਆਪਣੇ ਹਿਸਾਬ ਨਾਲ ਹੀ ਸੂਟ ਕਰਕੇ ਦੇਖ ਲੈਂਦੇ ਹੋ। ਸੋ ਇਹ ਗੱਲਾਂ ਦੇ ਸਵਾਲ ਸਿੱਖ ਸੰਗਤ ਨੂੰ ਦੇਣੇ ਪੈਣੇ ਨੇ। ਇੱਕ ਬੰਦੇ ਤੋਂ ਤੁਸੀਂ ਜਵਾਬ ਦਵਾਇਆ ਵੀ ਮੈਂ ਦੇਖ ਰਿਹਾ ਸੀ, ਚਲੋ ਤੁਹਾਡੇ ਨਾਲ ਨੇ ਕਿਸੇ ਨੇ ਜਵਾਬ ਦਿੱਤਾ ਕਿ ਜੀ ਫਸੀਲ ਤੋਂ ਜਦੋਂ ਖੜ ਕੇ ਮਾਫੀ ਮਿਲ ਗਈ ਸਾਰਿਆਂ ਨੂੰ, ਸਾਰਾ ਕੁਝ ਠੀਕ ਹੋ ਗਿਆ। ਫਿਰ ਮਾਫੀ ਤਾਂ ਸਾਰਿਆਂ ਨੂੰ ਮਿਲੀ ਸੀ, ਇਕੱਲੀ ਤੁਹਾਨੂੰ ਮਿਲੀ ਸੀ? ਨਾਲੇ ਮਾਫੀ, ਅਸੀਂ ਤਾਂ ਮਾਫੀ ਬਾਰੇ ਕਿਹਾ ਹੀ ਨਹੀਂ, ਅਸੀਂ ਤਾਂ ਕਿਹਾ ਕਿ ਉੱਥੇ ਖੜ ਕੇ ਝੂਠ ਬੋਲ ਕੇ ਆਏ ਨੇ, ਫਿਰ ਰਿਆਇਤ ਕੀਤੀ ਗਈ, ਬਾਅਦ ਚੋਂ Video ਉਹਨਾਂ ਨੇ ਸਪਸ਼ਟ ਕਿਹਾ ਕਿ ਅਸੀਂ ਹੱਕ ਸਰਸੇ ਸਾਧ ਵਾਲੇ ਹੱਕ ਵਿੱਚ ਕੋਈ ਜਵਾਬ ਮਤਲਬ ਬਿਆਨ ਨਹੀਂ ਦਿੱਤਾ, ਬਾਅਦ ਚੋਂ ਅਸੀਂ Video ਕੱਢ ਕੇ ਦੇ ਦਿੱਤੀ।
ਮਤਲਬ ਇੰਨੀ ਬੇਸ਼ਰਮਗਰੀ ਆ ਗਈ ਵੀ ਤੁਹਾਨੂੰ ਆਪਣੇ ਨਿੱਜੀ ਲਾਹਿਆਂ ਲਈ ਸਾਰਾ ਕੁਝ ਠੀਕ ਹੈ। ਸੋ ਇਹ ਗੱਲਾਂ ਦੇ ਜਵਾਬ ਤੁਹਾਨੂੰ ਦੇਣੇ ਪੈਣੇ ਨੇ ਕਿ ਗੁਰੂ ਦਾ ਨਾਂ ਲੈ ਕੇ ਤੁਸੀਂ ਠੱਗੀ ਨਾ ਮਾਰੋ। ਗੁਰੂ ਸਾਹਿਬ ਦਾ ਨਾਂ ਲੈ ਕੇ ਮਾਰੀ ਹੋਈ ਠੱਗੀ ਮਹਿੰਗੀ ਪੈਣੀ ਹੈ। ਮੇਰੀ ਬੇਨਤੀ ਹੈ, ਐਵੇਂ ਅੱਖਾਂ ਖੋਲ੍ਹ ਕੇ ਸਾਰੇ ਆਪਾਂ ਦੇਖੀਏ ਕਿ ਕੀ ਸੱਚ ਹੈ, ਕੀ ਝੂਠ ਹੈ। ਇਹ ਇੱਕ ਬਹੁਤ ਵੱਡਾ ਸ਼ੜਯੰਤਰ ਸੀਗਾ ਜਿਹੜਾ ਕਾਫੀ ਹੱਦ ਤੱਕ ਮੈਂ ਸਮਝਦਾ ਕਿ ਲਗਭਗ ਸਭ ਸਾਰਾ ਕੁਝ ਸਾਹਮਣੇ ਆ ਚੁੱਕਿਆ। ਦੂਰੋਂ ਬੈਠ ਕੇ ਤਾਂ ਗੱਲਾਂ ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ, ਨੇੜੇ ਜਾਏ ਤੇ ਪਤਾ ਲੱਗਦਾ ਕਿ ਇਹ ਲੋਕਾਂ ਦੀ ਮਨਸ਼ਾ ਕੀ ਆ। ਸੋ ਮੇਰੀ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਇਹ ਝੂਠੇ ਲੋਕ ਜਿਹੜੇ ਅਕਾਲ ਤਖਤ ਸਾਹਿਬ ਦਾ ਨਾਂ ਲੈ ਕੇ ਠੱਗੀ ਮਾਰ ਰਹੇ ਨੇ, ਇਹਨਾਂ ਨੂੰ ਜ਼ਰੂਰ ਸਵਾਲ ਕੀਤੇ ਜਾਣ ਇਹ ਕਿ ਜਿਹੜੇ ਲੋਕ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਬੋਲ ਕੇ ਆਏ, ਉਹਨਾਂ ਨੂੰ ਸਟੇਜਾਂ ਤੋਂ ਸਰੋਪੇ ਤੇ ਉਹਨਾਂ ਦੀਆਂ ਸਟੇਜਾਂ ਸਾਂਝੀਆਂ ਕਰਨੀਆਂ, ਉਹਨਾਂ ਨੂੰ ਮੋਢੀ ਬਣਾ ਕੇ ਚਲਾਉਣਾ, ਫਿਰ ਇਹ ਦੋਹਰਾ ਮਾਪਦੰਡ ਨਹੀਂ? ਤੇ ਭਰਤੀ ਤੁਸੀਂ ਕਹਿੰਦੇ ਹੋ ਕਿ ਅਸੀਂ ਹੁਣ ਦੇਣੀ ਨਹੀਂ ਜੀ, ਭਰਤੀ ਤਾਂ ਆਪਣੇ ਘਰੇ ਰੱਖਾਂਗੇ। ਭਰਤੀ ਤਾਂ ਨਹੀਂ ਭਾਈ ਦੇਣੀ ਕਿਉਂਕਿ ਉਹ 27 ਲੱਖ ਜਿਹੜੀ ਤੁਸੀਂ ਭਰਤੀ ਕਹਿੰਦੇ ਹੋ, 27 ਲੱਖ ਬੰਦਿਆਂ ਦੇ ਸਾਈਨ ਤੇ ਆਧਾਰ ਕਾਰਡ ਕਿੱਥੋਂ ਦਿਖਾਓਗੇ? ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ, ਘਰੇ ਬੈਠੇ ਤਾਂ ਚਾਹੇ 50 ਲੱਖ ਕਹੀ ਜਾਓ, ਥੈਲੇ ਭਰ ਕੇ ਲਿਖਾ ਕੇ ਉੱਥੇ ਭਰ ਕੇ 50 ਥੈਲੇ ਦਿਖਾ ਦਿਓ ਕਿ ਇਸ ਤਾਂ ਕਰੋੜ ਦੀ ਵੰਡਤੀ ਜੀ। ਵੰਡਣੀ ਹੋਰ ਚੀਜ਼ ਆ, ਵੰਡਣ ਨੂੰ ਤਾਂ ਕੋਈ ਵੀ ਕਹਿ ਦੂਗਾ ਵੰਡ ਕੇ ਕੱਲ੍ਹ ਨੂੰ ਕਿ ਮੈਂ ਇੰਨੀ ਵੰਡਤੀ ਜੀ। ਗੱਲ ਇਹ ਹੈ ਵੀ ਭਰਤੀ ਹੋਈ ਕਿੰਨੀ। ਸੋ ਝੂਠ ਦੇ ਬਲਬੂਤੇ ਤੇ ਕੀਤਾ ਹੋਇਆ ਕੋਈ ਵੀ ਕਾਰਜ, ਖਾਸ ਕਰਕੇ ਗੁਰੂ ਦਾ ਨਾਮ ਲੈ ਕੇ ਮਾਰੀ ਹੋਈ ਠੱਗੀ, ਪਤਾ ਤੁਹਾਨੂੰ ਵੀ ਆ, ਤੁਹਾਡੇ ਨਾਲ ਵਾਲਿਆਂ ਨੂੰ ਵੀ ਆ, ਤੁਹਾਡੇ ਨਾਲ ਵਾਲੇ ਖੁਦ ਕਹਿੰਦੇ ਨੇ, ਕਿਉਂਕਿ ਸਾਡੇ ਵੀ ਕਈ ਬੰਦਿਆਂ ਨਾਲ ਠੀਕ ਆ, ਉਹ ਇਹਨਾਂ ਦੇ ਨਾਲ ਤੁਰਦੇ ਨੇ, ਪਰ ਸੰਬੰਧ ਹਰੇਕ ਪਾਸੇ ਬੰਦਿਆਂ ਦੇ ਹੁੰਦੇ ਨੇ ਕਿ ਪਤਾ ਸਾਨੂੰ ਵੀ ਹੈ ਜੀ ਕਿ ਕੀ ਕਰੀਏ ਜੀ, ਹੁਣ ਮਜਬੂਰੀ ਹੈ ਜੀ, ਇੱਧਰ ਖੜ੍ਹੇ ਆ ਜੀ, ਹੁਣ ਕਹਿਣਾ ਪੈਂਦਾ ਜੀ, ਪਤਾ ਸਾਨੂੰ ਵੀ ਕਿਹੜੀ ਭਰਤੀ ਹੋ ਗਈ, ਕਿਹੜੇ 27 ਲੱਖ ਬੰਦਿਆਂ ਦੇ ਇਹਨਾਂ ਕੋਲ ਆਧਾਰ ਕਾਰਡ ਦੇ ਨੰਬਰ ਆ ਗਏ। ਮਤਲਬ ਕੋਰਾ ਝੂਠ। ਸੋ ਇਹ ਝੂਠ ਨੂੰ ਅਸੀਂ ਸਮੇਂ-ਸਮੇਂ ਤੇ ਐਕਸਪੋਜ਼ ਕਰਦੇ ਰਹਾਂਗੇ, ਕਿਉਂਕਿ ਸੱਚ ਬੋਲਣ ਤੋਂ ਕਦੇ ਡਰੇ ਨਹੀਂ। ਜੋ ਸਾਡੀ ਆਤਮਾ ਕਹਿੰਦੀ ਹੈ ਕਿ ਹਾਂ ਇਹ ਸੱਚ ਹੈ ਕਿ ਕੋਈ ਬੰਦਾ ਗੁਰੂ ਦਾ ਨਾਮ ਲੈ ਕੇ ਝੂਠ ਬੋਲਦਾ, ਉਹਦੇ ਖਿਲਾਫ ਬੋਲਣ ਤੋਂ ਕੋਈ ਝਿਜਕ ਨਹੀਂ, ਕੋਈ ਡਰ ਨਹੀਂ। ਅੱਧੇ ਤੁਹਾਡੇ ਚੋਂ ਸੈਟਿੰਗਾਂ ਕਰਦੇ ਫਿਰਦੇ ਨੇ, ਕੋਈ ਕਿਸੇ ਨਾਲ, ਕੋਈ ਕਿਸੇ ਨਾਲ। ਸੋ ਇਹ ਭਾਂਡਾ ਤੁਹਾਡਾ ਜਲਦੀ ਫੁੱਟ ਜਾਣਾ, ਕਿਉਂਕਿ ਝੂਠ ਦੇ ਨਾਲ ਬਲਬੂਤੇ ਤੇ ਉਸਾਰਿਆ ਹੋਇਆ ਘਰ ਕਦੇ ਰਹਿੰਦਾ ਨਹੀਂ ਹੁੰਦਾ, ਉਹ ਡਿੱਗਣਾ ਹੀ ਡਿੱਗਣਾ ਉਹਨੇ। ਸੋ ਇਸ ਲਈ ਇਹ ਝੂਠ ਦਾ ਜਿਹੜਾ ਤੁਹਾਡਾ ਬਣਾਇਆ ਹੋਇਆ ਇੱਕ ਘਰ ਆ ਨਾ, ਇਹਨੇ ਡਿੱਗਣਾ ਤੇ ਡਿੱਗਣਾ ਬੁਰੀ ਤਰ੍ਹਾਂ, ਤੇ ਉਹ ਡਿੱਗਣ ਦੇ ਵਿੱਚ ਇੰਨਾ ਬੁਰੀ ਤਰੀਕੇ ਨਾਲ ਦਬੋਗੇ, ਮੁੜ ਕੇ ਉੱਠਿਆ ਨਹੀਂ ਜਾਣਾ। ਸੋ ਹਲੇ ਵੀ ਮੇਰੀ ਬੇਨਤੀ ਆ ਕਿ ਇਹ ਝੂਠ ਦਾ ਰਸਤਾ ਛੱਡੋ, ਸੱਚ ਤੇ ਆਓ, ਸਿੱਖ ਸੰਗਤ ਨੂੰ ਗੁਰੂ ਦਾ ਨਾਮ ਲੈ ਕੇ ਮਤਲਬ ਗੁੰਮਰਾਹ ਨਾ ਕਰੋ।
ਜੇ ਤੁਹਾਡਾ ਆਪਣਾ ਸਿਆਸੀ ਮਨੋਰਥ ਆ ਤਾਂ ਸਿੱਧਾ ਸਾਫ਼ ਸਪਸ਼ਟ ਕਹੋ ਕਿ ਅਸੀਂ ਭਾਈ ਆਪਣੀ ਵੱਖਰੀ ਪਾਰਟੀ ਬਣਾ ਕੇ ਅਸੀਂ ਆਹ ਕਰਨਾ ਚਾਹੁੰਦੇ ਹਾਂ। ਮਤਲਬ ਸਿਆਸੀ ਮਨੋਰਥਾਂ ਨੂੰ ਤੁਸੀਂ ਗੁਰੂ ਦੇ ਭਲੇਵੇ 'ਚ ਲੈ ਕੇ ਕਰੀ ਜਾਓ, ਉਹਦੇ ਨਾਲ ਮਸਲੇ ਹੱਲ ਹੋਣੇ ਨਹੀਂ। ਸਪਸ਼ਟ ਕਹੋ ਕਿ ਅਸੀਂ ਪਾਰਟੀ ਬਣਾਉਣੀ ਹੈ। ਮੈਨੂੰ ਪਤਾ ਕਿ ਤੁਹਾਨੇ ਪਾਰਟੀ ਬਣਾਉਣੀ ਹੈ, ਪ੍ਰਧਾਨਗੀ ਦਾ ਤੁਹਾਡਾ ਰੌਲਾ ਚੱਲੀ ਜਾਂਦਾ। ਇੱਕ ਪਾਸੇ ਕਹੀ ਜਾਂਦੇ ਹੋ ਕਿ ਸਾਨੂੰ ਜੀ ਸਿਆਸੀ ਲਾਲਚ ਨਹੀਂ ਜੀ, ਬਿਨਾਂ ਅਹੁਦਿਆਂ ਤੋਂ, ਬਿਨਾਂ ਇਲੈਕਸ਼ਨਾਂ ਤੋਂ। ਤੁਹਾਨੂੰ ਸਾਰਿਆਂ ਨੂੰ ਅਹੁਦੇ ਵੀ ਲੈਂਦੇ ਦਿਖਾਵਾਂਗੇ, ਤੁਹਾਨੂੰ ਇਲੈਕਸ਼ਨਾਂ ਲੜਦੇ ਵੀ ਦਿਖਾਵਾਂਗੇ, ਤੁਹਾਨੂੰ ਪਾਰਟੀ ਬਣਾਉਣ ਦੀ ਵੀ ਦਿਖਾਵਾਂਗੇ। ਸਾਰਾ ਕੁਝ ਸਾਹਮਣੇ ਹੀ ਆਉਣਾ। ਜਾਂ ਤਾਂ ਫਿਰ ਡਟੇ ਰਹੋ ਹੁਣ ਆਹ ਗੱਲਾਂ ਤੇ ਕਿ ਨਾ ਅਸੀਂ ਪਾਰਟੀ ਬਣਾਈਏ, ਨਾ ਅਸੀਂ ਅਹੁਦੇ ਲਈਏ, ਨਾ ਅਸੀਂ ਇਲੈਕਸ਼ਨਾਂ ਲੜੀਏ। ਫਿਰ ਦੇਖਦੇ ਹਾਂ, ਸਾਰਾ ਕੁਝ ਸਾਹਮਣੇ ਹੀ ਆਉਣਾ ਹੈਗਾ। ਜਜਮਾਨ ਬਾਲ ਕਿੱਡੇ ਕਿੱਡੇ ਕਰਨੇ, ਕਹਿੰਦਾ ਕੋਈ ਨਹੀਂ, ਥੋੜਾ ਟਾਈਮ ਰੁਕ, ਅੱਗੇ ਹੀ ਆਉਣਾ।